ਪੰਜਾਬ ਦੇ ਵਿੱਚ ਚੋਰੀ ਚਕਾਰੀ ਤੇ ਲੁੱਟ ਖੋਹਾਂ ਦੀਆਂ ਘਟਨਾਵਾਂ ਅਸੀਂ ਆਮ ਤੌਰ ਤੇ ਵੇਖਦੇ ਹਾਂ ਤੇ ਹਾਲ ਹੀ 'ਚ ਪ੍ਰਸਿੱਧ comedian ਦੇ ਘਰ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਖਬਰ ਅੱਗ ਵਾਂਗ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦਰਅਸਲ ਹਾਲ ਹੀ 'ਚ comedian pateela ji ਦੇ ਘਰ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਮੁੰਡਾ ਕਲਾਕਾਰ ਦੇ ਘਰੋਂ ਕੀਮਤੀ ਸਮਾਨ ਚੁੱਕ ਕੇ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਚੋਰ ਦੀ ਚੋਰੀ ਹੈਰਾਨ ਕਰ ਦੇਣ ਵਾਲੀ ਹੈ, ਜੋ ਇੱਕ ਪੇਚਕਸ ਦੇ ਨਾਲ ਪੂਰੇ ਘਰ ਦਾ ਸਮਾਨ ਚੁੱਕ ਕੇ ਰਫੂ ਚੱਕਰ ਹੋ ਗਿਆ। ਕਿਸੇ ਨੂੰ ਇਸ ਗੱਲ ਦੀ ਭਿਣਕ ਵੀ ਨਹੀਂ ਲੱਗਦੀ ਹੈ ਕਿ ਉਹ ਚੋਰ ਕਿਵੇਂ ਆਉਂਦਾ ਤੇ ਕਿਵੇਂ ਜਾਂਦਾ। ਚੋਰ ਦੇ ਹੌਸਲੇ ਨੂੰ ਵੇਖ ਕੇ ਤਾਂ ਇੰਝ ਹੀ ਲੱਗਦਾ ਕਿ ਜਿਵੇਂ ਉਹ ਸਮਾਨ ਦੀ ਜਾਣਕਾਰੀ ਪਹਿਲਾਂ ਹੀ ਰੱਖ ਕੇ ਚੱਲਿਆ ਸੀ। ਦੱਸ ਦਈਏ, ਪਤੀਲਾ ਨੇ ਵੀ ਜਦ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਦੱਸਿਆ ਕਿ ਇਹ ਰਾਤ 1-2 ਵਜੇ ਦੀ ਘਟਨਾ ਹੈ, ਜਦੋਂ ਇੱਕ ਨੌਜਵਾਨ ਜਿਹਾ ਮੁੰਡਾ ਆਇਆ ਤੇ ਉਹਨਾਂ ਦੇ ਘਰ ਦਾ ਕੀਮਤੀ ਸਮਾਨ ਚੁੱਕ ਕੇ ਲੈ ਗਿਆ। ਦੱਸ ਦਈਏ, pateela ji ਪੰਜਾਬ ਦੇ ਮਸ਼ਹੂਰ ਕਾਮੇਡੀਅਨਸ ਦੇ ਵਿੱਚੋਂ ਇੱਕ ਗਿਣੇ ਜਾਂਦੇ ਨੇ। ਦੱਸ ਦਈਏ, ਸਾਰੀ ਘਟਨਾ ਪੂਰੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਜਰਾ ਇੱਕ ਵਾਰ ਤੁਸੀਂ ਵੀ ਵੇਖੋ।
ਸੀਸੀਟੀਵੀ ਚੈੱਕ ਕੀਤਾ ਜੀ, ਆ ਕੇ ਲੱਗਾ ਤੇ ਇੱਕ ਪੇਚਕਸ ਅਣਪਛਾਤਾ ਨਜ਼ਰ ਆਇਆ ਸੀਗਾ।
ਜੀ।
ਤੇ ਬੱਚਿਆਂ ਨੇ ਕਿਹਾ, ਪਾਪਾ, ਇਹ ਪੇਚਕਸ ਤਾਂ ਆਪਣਾ ਹੈ ਨਹੀਂਗਾ। ਮੈਨੂੰ ਇੱਕਦਮ ਸ਼ੱਕ ਪਿਆ, ਮੈਂ ਕਿਹਾ ਦੇਖੋ ਕੋਈ ਨੁਕਸਾਨ ਤਾਂ ਨਹੀਂ ਹੋਇਆ।
ਜੀ।
ਜਦੋਂ ਦੇਖਿਆ ਅਲਮਾਰੀਆਂ ਦੇ ਦਰਵਾਜ਼ੇ ਖੁੱਲੇ ਹੋਏ ਸੀਗੇ ਤੇ ਡੱਬੀਆਂ ਪਈਆਂ ਹੋਈਆਂ ਸੀਗੀਆਂ ਗਹਿਣਿਆਂ ਦੀਆਂ ਤੇ ਗਹਿਣੇ ਚੋਰੀ।
ਕਰੀਬ ਕਿੰਨਾ ਨੁਕਸਾਨ ਹੋ ਗਿਆ ਆਪਣੇ?
ਚੈਨੀਆਂ ਪੁਰਾਣੀਆਂ ਲਈਆਂ ਸੀ।
ਕੈਸ਼ ਵਗੈਰਾ ਸੀ?
50,000 ਰੁਪਏ ਕੈਸ਼।
ਤੇ ਸੀਸੀਟੀਵੀ ਫੋਟੋ 'ਚ ਕਿੰਨੇ ਬੰਦੇ ਨਜ਼ਰ ਆ ਰਹੇ ਜੀ ਬਾਤ?
ਇੱਕ ਬੰਦਾ ਨਜ਼ਰ ਆ ਰਿਹਾ ਜੀ, ਬਿਨਾਂ ਮੂੰਹ ਢੱਕੇ ਤੋਂ ਬੜੇ ਸ਼ਰੇਆਮ ਆਇਆ।
ਠੀਕ ਹੈ।
ਸ਼ਰੇਆਮ ਟੱਪ ਕੇ ਜਿੱਦਾਂ ਜਿੱਦਾਂ ਸਮਾਨ ਉਹਨੇ ਜਿੱਦਾਂ ਜਿੱਦਾਂ ਖੋਲਿਆ, ਉਦਾਂ ਉਦਾਂ ਬੰਦ ਕਰਕੇ ਗਿਆ। ਪਤਾ ਨਹੀਂ ਉਹਦੇ ਕੋਲ ਚਾਬੀ ਕਿਹੜੀ ਮਾਸਟਰ ਚਾਬੀ ਸੀਗੀ, ਜਿਹੜੀ ਇੱਕ ਚਟਕਣੀ ਲੱਗੀ ਹੋਈ ਸੀਗੀ, ਉਹ ਉਹਦੇ ਕੋਲ ਖੁੱਲੀ ਨਹੀਂ ਕਿਉਂਕਿ ਉਹ ਚਾਬੀਆਂ ਨਹੀਂ ਸੀ, ਉਹ ਉਹਨੇ ਤੋੜੀ ਆ। ਬਾਕੀ ਆਪਣੀ ਚਾਬੀ ਨਾਲ ਹੀ ਖੋਲਿਆ, ਚਾਬੀ ਨਾਲ ਹੀ ਬੰਦ ਕਰਕੇ ਗਿਆ।
ਤੁਸੀਂ ਰਾਤ ਦਾ ਸਮਾਂ, ਦਿਨ ਦਾ ਸਮਾਂ?
ਰਾਤ ਦਾ ਸਮਾਂ ਜੀ, 1 ਵਜੇ ਕੇ ਤਕਰੀਬਨ 42 43 ਮਿੰਟ ਤੇ ਆਇਆ ਜੀ ਉਹ।
ਇਸ ਬੰਦੇ ਨੂੰ ਸ਼ਿਕਾਇਤ ਦੇਤੀ ਹੈ?
ਹਾਂਜੀ।
ਸ਼ਿਕਾਇਤ ਦੇਤੀ ਉਸ ਬੰਦੇ ਸਰ ਪੁਲਿਸ ਨੂੰ?
ਹਾਂਜੀ, ਤੁਸੀਂ ਹੁਣੇ ਨੋਟ ਹਾਂਜੀ।
ਨਹੀਂ, ਦੇਤੀ ਤੁਸੀਂ ਸਰ? ਠੀਕ।
ਮਾਮਲਾ ਕੁਝ ਨਹੀਂ ਹੈ, pateela ji ਹੈ comedian.
ਜੀ।
ਇਹਨਾਂ ਦੇ ਘਰ ਪੁੱਜੇ ਆ, ਪਤਾ ਲੱਗਾ ਕਹਿੰਦੇ ਚੋਰੀ ਹੋਈ ਹੈ।
ਜੀ।
ਤੇ ਅਸੀਂ ਪਹੁੰਚੇ ਹਾਂ ਇੱਥੇ।
ਸੀਸੀਟੀਵੀ ਚੈੱਕ ਕੀਤਾ ਜੀ, ਆ ਕੇ ਲੱਗਾ ਤੇ ਇੱਕ ਪੇਚਕਸ ਅਣਪਛਾਤਾ ਨਜ਼ਰ ਆਇਆ ਸੀਗਾ।
ਜੀ।
ਤੇ ਬੱਚਿਆਂ ਨੇ ਕਿਹਾ, ਪਾਪਾ, ਇਹ ਪੇਚਕਸ ਤਾਂ ਆਪਣਾ ਹੈ ਨਹੀਂਗਾ। ਮੈਨੂੰ ਇੱਕਦਮ ਸ਼ੱਕ ਪਿਆ, ਮੈਂ ਕਿਹਾ ਦੇਖੋ ਕੋਈ ਨੁਕਸਾਨ ਤਾਂ ਨਹੀਂ ਹੋਇਆ।
ਜੀ।
ਜਦੋਂ ਦੇਖਿਆ ਅਲਮਾਰੀਆਂ ਦੇ ਦਰਵਾਜ਼ੇ ਖੁੱਲੇ ਹੋਏ ਸੀਗੇ ਤੇ ਡੱਬੀਆਂ ਪਈਆਂ ਹੋਈਆਂ ਸੀਗੀਆਂ ਗਹਿਣਿਆਂ ਦੀਆਂ ਤੇ ਗਹਿਣੇ ਚੋਰੀ।
ਕਰੀਬ ਕਿੰਨਾ ਨੁਕਸਾਨ ਹੋ ਗਿਆ ਆਪਣੇ?
ਚੈਨੀਆਂ ਪੁਰਾਣੀਆਂ ਲਈਆਂ ਸੀ।
ਕੈਸ਼ ਵਗੈਰਾ ਸੀ?
50,000 ਰੁਪਏ ਕੈਸ਼।
ਤੇ ਸੀਸੀਟੀਵੀ ਫੋਟੋ 'ਚ ਕਿੰਨੇ ਬੰਦੇ ਨਜ਼ਰ ਆ ਰਹੇ ਜੀ ਬਾਤ?
ਇੱਕ ਬੰਦਾ ਨਜ਼ਰ ਆ ਰਿਹਾ ਜੀ, ਬਿਨਾਂ ਮੂੰਹ ਢੱਕੇ ਤੋਂ ਬੜੇ ਸ਼ਰੇਆਮ ਆਇਆ।
ਠੀਕ ਹੈ।
ਸ਼ਰੇਆਮ ਟੱਪ ਕੇ ਜਿੱਦਾਂ ਜਿੱਦਾਂ ਸਮਾਨ ਉਹਨੇ ਜਿੱਦਾਂ ਜਿੱਦਾਂ ਖੋਲਿਆ, ਉਦਾਂ ਉਦਾਂ ਬੰਦ ਕਰਕੇ ਗਿਆ। ਪਤਾ ਨਹੀਂ ਉਹਦੇ ਕੋਲ ਚਾਬੀ ਕਿਹੜੀ ਮਾਸਟਰ ਚਾਬੀ ਸੀਗੀ, ਜਿਹੜੀ ਇੱਕ ਚਟਕਣੀ ਲੱਗੀ ਹੋਈ ਸੀਗੀ, ਉਹ ਉਹਦੇ ਕੋਲ ਖੁੱਲੀ ਨਹੀਂ ਕਿਉਂਕਿ ਉਹ ਚਾਬੀਆਂ ਨਹੀਂ ਸੀ, ਉਹ ਉਹਨੇ ਤੋੜੀ ਆ। ਬਾਕੀ ਆਪਣੀ ਚਾਬੀ ਨਾਲ ਹੀ ਖੋਲਿਆ, ਚਾਬੀ ਨਾਲ ਹੀ ਬੰਦ ਕਰਕੇ ਗਿਆ।
ਤੁਸੀਂ ਰਾਤ ਦਾ ਸਮਾਂ, ਦਿਨ ਦਾ ਸਮਾਂ?
ਰਾਤ ਦਾ ਸਮਾਂ ਜੀ, 1 ਵਜੇ ਕੇ ਤਕਰੀਬਨ 42 43 ਮਿੰਟ ਤੇ ਆਇਆ ਜੀ ਉਹ।
ਇਸ ਬੰਦੇ ਨੂੰ ਸ਼ਿਕਾਇਤ ਦੇਤੀ ਹੈ?
ਹਾਂਜੀ।
ਸ਼ਿਕਾਇਤ ਦੇਤੀ ਉਸ ਬੰਦੇ ਸਰ ਪੁਲਿਸ ਨੂੰ?
ਹਾਂਜੀ, ਤੁਸੀਂ ਹੁਣੇ ਨੋਟ ਹਾਂਜੀ।
ਨਹੀਂ, ਦੇਤੀ ਤੁਸੀਂ ਸਰ? ਠੀਕ।
ਮਾਮਲਾ ਕੁਝ ਨਹੀਂ ਹੈ, pateela ji ਹੈ comedian.
ਜੀ।
ਇਹਨਾਂ ਦੇ ਘਰ ਪੁੱਜੇ ਆ, ਪਤਾ ਲੱਗਾ ਕਹਿੰਦੇ ਚੋਰੀ ਹੋਈ ਹੈ।
ਜੀ।
ਤੇ ਅਸੀਂ ਪਹੁੰਚੇ ਹਾਂ ਇੱਥੇ।